ਕਈ ਵਾਰ ਨਾ ਗਰਮੀਆਂ ਵਿੱਚ ਅਜੀਬ ਜੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਜਿਵੇਂ ਨੱਕ ਚੋਂ ਖੂਨ ਆਉਣਾ ਜਾਂ ਬੁੱਲ ਫਟਣ ਲੱਗ ਪੈਂਦੇ ਆ, ਭਾਵੇਂ ਮੌਸਮ ਗਰਮੀ ਹੋਵੇ। ਅੱਜ ਸਾਡੇ ਕੋਲ ਕੁਝ ਸਰੋਤ ਨੇ ਜਿਹੜੇ ਕਹਿੰਦੇ ਆ ਕਿ ਇਹਦਾ ਕਾਰਨ ਸਰੀਰ ਦੀ ਵਧੀ ਹੋਈ ਗਰਮੀ ਹੋ ਸਕਦੀ ਹੈ ਤੇ ਉਹ ਕੁਝ ਕੁਦਰਤੀ ਨੁਸਖਿਆਂ ਦੀ ਗੱਲ ਕਰਦੇ ਆ, ਖਾਸ ਤੌਰ ਤੇ ਗੋਂਦ ਕਤੀਰਾ ਤੇ ਸਬਜ਼ਾ ਦੇ ਬੀਜਾਂ ਬਾਰੇ। ਆਓ ਜ਼ਰਾ ਦੇਖੀਏ ਇਹਨਾਂ ਸਰੋਤਾਂ ਵਿੱਚ ਕੀ ਜਾਣਕਾਰੀ ਮਿਲਦੀ ਹੈ।
ਹਾਂਜੀ, ਬਿਲਕੁਲ। ਇਹ ਸਰੋਤ ਨਾ ਸਰੀਰ ਦੀ ਅੰਦਰੂਨੀ ਗਰਮੀ ਨੂੰ ਕੀ ਕਹਿੰਦੇ ਆ, ਘੱਟ ਕਰਨ ਲਈ ਇਹਨਾਂ ਦੋ ਚੀਜ਼ਾਂ ਨੂੰ ਕਾਫੀ ਅਹਿਮ ਦੱਸਦੇ ਆ। ਗੋਂਦ ਕਤੀਰਾ ਹੋ ਗਿਆ ਤੇ ਸਬਜ਼ਾ ਦੇ ਬੀਜ, ਜਿਨ੍ਹਾਂ ਨੂੰ ਲੋਕ ਤੁਖਮਲੰਗਾ ਜਾਂ Basil Seeds ਵੀ ਕਹਿ ਦਿੰਦੇ ਆ। ਇਹਨਾਂ ਦੀ ਵਰਤੋਂ ਕਿਵੇਂ ਕਰਨੀ ਹੈ ਤੇ ਖਾਸ ਕਰਕੇ ਇਹਨਾਂ ਦੀ ਪਹਿਚਾਨ, ਉਸ ਤੇ ਬਹੁਤ ਜ਼ੋਰ ਦਿੱਤਾ ਗਿਆ, ਕਿਉਂਕਿ ਨਾ ਇੱਕ ਆਮ ਗਲਤੀ ਹੋ ਜਾਂਦੀ ਹੈ ਇਹਦੇ ਵਿੱਚ।
ਅੱਛਾ, ਗਲਤੀ? ਇਹ ਤਾਂ ਸੁਣਨ ਵਾਲੀ ਗੱਲ ਹੈ। ਪਰ ਪਹਿਲਾਂ ਇਹ ਦੱਸੋ, ਸਰੋਤਾਂ ਮੁਤਾਬਿਕ ਇਹ ਜਿਹੜੀ ਵਧੀ ਹੋਈ ਗਰਮੀ ਹੈ, ਇਹ ਹੋਰ ਕੀ ਕੀ ਕਰ ਸਕਦੀ ਹੈ? ਤੁਸੀਂ ਨੱਕ ਵਹਿਣਾ, ਬੁੱਲ ਫਟਣ ਦਾ ਤਾਂ ਦੱਸਿਆ।
ਹਾਂ, ਸਰੋਤਾਂ ਵਿੱਚ ਹੋਰ ਲੱਛਣ ਵੀ ਦੱਸੇ ਨੇ, ਜਿਵੇਂ ਕਈ ਵਾਰ ਬਵਾਸੀਰ ਦੀ ਤਕਲੀਫ ਵੱਧ ਜਾਂਦੀ ਹੈ ਜਾਂ ਫਿਰ ਵੱਡੀ ਉਮਰ ਵਿੱਚ ਵੀ ਚਿਹਰੇ ਤੇ ਕਿੱਲ ਮੁਹਾਸੇ ਨਿਕਲ ਆਉਂਦੇ ਨੇ ਕਈਆਂ ਦੇ। ਇਹ ਸਭ ਨਾ ਸਰੀਰ ਦੀ ਅੰਦਰੂਨੀ ਗਰਮੀ ਦੇ ਹੀ ਸੰਕੇਤ ਹੋ ਸਕਦੇ ਨੇ, ਮਤਲਬ ਰਵਾਇਤੀ ਤੌਰ ਤੇ ਹੀ ਮੰਨਿਆ ਜਾਂਦਾ। ਤੇ ਇਹਨਾਂ ਸਰੋਤਾਂ ਵਿੱਚ ਇੱਕ ਦਾਅਵਾ ਇਹ ਵੀ ਹੈ ਕਿ ਇਹ ਜਿਹੜੇ ਨੁਸਖੇ ਨੇ, ਇਹਨਾਂ ਨਾਲ ਬਹੁਤ ਜਲਦੀ, ਕਹਿੰਦੇ ਨੇ ਕੋਈ ਅੱਧੇ ਘੰਟੇ 'ਚ ਫਰਕ ਮਹਿਸੂਸ ਹੋ ਸਕਦਾ ਹੈ।
ਸੱਚੀ? ਅੱਧੇ ਘੰਟੇ ਵਿੱਚ? ਇਹ ਤਾਂ ਬਹੁਤ ਤੇਜ਼ ਹੋ ਗਿਆ। ਚਲੋ ਫਿਰ ਗੋਂਦ ਕਤੀਰਾ ਦੀ ਗੱਲ ਕਰੀਏ। ਤੁਸੀਂ ਕਿਹਾ ਸੀ ਪਹਿਚਾਣ ਵਿੱਚ ਗਲਤੀ ਹੋ ਸਕਦੀ ਹੈ, ਉਹ ਕੀ ਗੱਲ ਹੈ?
ਹਾਂ, ਦੇਖੋ, ਸਰੋਤ ਦੱਸਦੇ ਆ ਕਿ ਬਾਜ਼ਾਰ 'ਚ ਨਾ ਦੋ ਤਰ੍ਹਾਂ ਦੀ ਗੋਂਦ ਆਮ ਮਿਲਦੀ ਹੈ, ਜਿਹੜੀ ਦੇਖਣ ਨੂੰ ਲਗਭਗ ਇੱਕੋ ਜਿਹੀ ਲੱਗਦੀ ਹੈ। ਇੱਕ ਤਾਂ ਹੈਗੀ ਆ ਆਮ ਗੋਂਦ, ਜਿਹੜੀ ਆਪਾਂ ਅਕਸਰ ਸਰਦੀਆਂ 'ਚ ਪਿੰਨੀਆਂ 'ਚ ਪਾਉਂਦੇ ਆ ਜਾਂ ਲੱਡੂਆਂ 'ਚ। ਉਹਦੀ ਤਾਸੀਰ, ਮਤਲਬ ਰਵਾਇਤੀ ਸਮਝ ਅਨੁਸਾਰ ਉਹ ਗਰਮ ਹੁੰਦੀ ਹੈ।
ਹਾਂਜੀ, ਗਰਮ ਹੁੰਦੀ ਹੈ।
ਹਾਂ, ਮਤਲਬ ਸਰੀਰ ਨੂੰ ਗਰਮੀ ਦਿੰਦੀ ਹੈ। ਤੇ ਜਿਹੜੀ ਦੂਜੀ ਹੈ, ਉਹ ਹੈ ਗੋਂਦ ਕਤੀਰਾ।
ਇਹਦੀ ਤਾਸੀਰ ਠੰਡੀ ਮੰਨੀ ਜਾਂਦੀ ਹੈ, ਇਸ ਕਰਕੇ ਇਹ ਗਰਮੀਆਂ ਲਈ ਬਿਹਤਰ ਹੈ। ਅੱਛਾ, ਤਾਂ ਫਿਰ ਫਰਕ ਕਿਵੇਂ ਪਤਾ ਲੱਗੂਗਾ? ਦੇਖਣ ਨੂੰ ਤਾਂ ਇੱਕੋ ਜਿਹੀਆਂ ਕਹਿ ਰਹੇ ਹੋ।
ਹਾਂ, ਇਹਦਾ ਬੜਾ ਸੌਖਾ ਤਰੀਕਾ ਦੱਸਿਆ ਸਰੋਤਾਂ ਨੇ। ਰਾਤ ਨੂੰ ਨਾ ਪਾਣੀ 'ਚ ਭਿਉਂਦੇ ਹੋ ਦੋਵਾਂ ਨੂੰ ਥੋੜਾ ਥੋੜਾ। ਜਿਹੜੀ ਆਮ ਗੋਂਦ ਹੋਏਗੀ, ਉਹ ਜਾਂ ਤਾਂ ਪਾਣੀ 'ਚ ਖੁੱਲ ਜਾਏਗੀ ਜਾਂ ਥੱਲੇ ਬੈਠ ਜਾਏਗੀ।
ਠੀਕ ਹੈ, ਘੁਲ ਜਾਏਗੀ।
ਹਾਂ, ਪਰ ਜਿਹੜੀ ਗੋਂਦ ਕਤੀਰਾ ਹੈ, ਉਹ ਫੁੱਲ ਕੇ ਨਾ ਜੈਲੀ ਵਰਗੀ ਬਣ ਜਾਂਦੀ ਹੈ, ਕ੍ਰਿਸਟਲ ਜਿਹੇ ਵਾਂਗ ਸਾਫ਼।
ਅੱਛਾ, ਜੈਲੀ ਵਰਗੀ।
ਬਿਲਕੁਲ। ਤੇ ਇਹੀ ਪਹਿਚਾਣ ਜ਼ਰੂਰੀ ਹੈ ਤਾਂ ਕਿ ਗਰਮੀ ਘਟਾਉਣ ਦੇ ਬਜਾਏ ਵਧਾਉਣ ਵਾਲੀ ਚੀਜ਼ ਨਾ ਵਰਤ ਲਈ ਜਾਵੇ। ਇੱਥੇ ਤਾਸੀਰ ਦਾ ਮਤਲਬ ਬਸ ਇਹੀ ਹੈ ਕਿ ਰਵਾਇਤੀ ਤੌਰ ਤੇ ਕਿਹੜੀ ਚੀਜ਼ ਠੰਡਾ ਅਸਰ ਕਰਦੀ ਹੈ ਤੇ ਕਿਹੜੀ ਗਰਮ।
ਸਮਝ ਗਈ, ਸਹੀ ਪਹਿਚਾਨ ਬਹੁਤ ਜ਼ਰੂਰੀ ਹੈ। ਤਾਂ ਗੋਂਦ ਕਤੀਰਾ ਦੇ ਨਾਲ ਦੂਜੀ ਚੀਜ਼ ਤੁਸੀਂ ਕਹੀ ਸੀ ਸਬਜ਼ਾ ਦੇ ਬੀਜ।
ਉਹਨਾਂ ਬਾਰੇ ਸਰੋਤ ਕੀ ਦੱਸਦੇ ਨੇ?
ਹਾਂ, ਸਬਜ਼ਾ ਦੇ ਬੀਜ, ਜਿਨ੍ਹਾਂ ਨੂੰ ਤੁਲਸੀ ਦੇ ਬੀਜ ਵੀ ਕਹਿੰਦੇ ਆ ਤੇ ਅੰਗਰੇਜ਼ੀ 'ਚ Basil Seeds, ਇਹਨਾਂ ਦੀ ਤਾਸੀਰ ਵੀ ਠੰਡੀ ਹੀ ਮੰਨੀ ਜਾਂਦੀ ਹੈ। ਸਰੋਤਾਂ ਮੁਤਾਬਿਕ ਇਹਨਾਂ ਨੂੰ ਵਰਤਣ ਤੋਂ ਪਹਿਲਾਂ ਘੱਟੋ-ਘੱਟ ਕੋਈ 15 ਮਿੰਟ ਪਾਣੀ 'ਚ ਭਿਗੋਣਾ ਹੁੰਦਾ ਹੈ। ਜਦੋਂ ਭਿੱਜ ਜਾਂਦੇ ਆ ਤਾਂ ਇਹ ਫੁੱਲ ਜਾਂਦੇ ਆ ਤੇ ਆਲੇ-ਦੁਆਲੇ ਇੱਕ ਜੈਲੀ ਜਿਹੀ ਬਣ ਜਾਂਦੀ ਹੈ।
ਠੀਕ ਹੈ।
ਰਾਤ ਭਰ ਵੀ ਭਿਗੋ ਸਕਦੇ ਆ।
ਹਾਂਜੀ, ਰਾਤ ਭਰ ਭਿਗੋ ਕੇ ਰੱਖਣਾ ਵੀ ਬਿਲਕੁਲ ਠੀਕ ਹੈ।
ਤਾਂ ਫਿਰ ਇਹਨਾਂ ਦੋਵਾਂ ਨੂੰ, Gond Katira ਤੇ ਸਬਜ਼ਾ ਦੇ ਬੀਜਾਂ ਨੂੰ ਵਰਤਣਾ ਕਿਵੇਂ ਆ? ਕੀ ਕੋਈ ਖਾਸ ਤਰੀਕੇ ਦੱਸੇ ਗਏ ਨੇ ਸਰੋਤਾਂ ਵਿੱਚ?
ਹਾਂ, ਮੁੱਖ ਤੌਰ ਤੇ ਤਿੰਨ ਤਰੀਕੇ ਸੁਝਾਏ ਗਏ ਨੇ। ਪਹਿਲਾਂ ਇੱਕ ਗਲਾਸ ਦੁੱਧ ਲੈ ਲਓ, ਉਹਦੇ ਵਿੱਚ ਇੱਕ ਵੱਡਾ ਚਮਚ, ਮਤਲਬ ਟੇਬਲ ਸਪੂਨ, ਭਿੱਜੀ ਹੋਈ Gond Katira ਪਾਓ, ਨਾਲ ਹੀ ਇੱਕ ਵੱਡਾ ਚਮਚ ਭਿੱਜੇ ਹੋਏ ਸਬਜ਼ਾ ਦੇ ਬੀਜ। ਤੇ ਮਿਠਾਸ ਲਈ ਜਾਂ ਥੋੜੀ ਹੋਰ ਠੰਡਕ ਲਈ 2 ਵੱਡੇ ਚਮਚ ਕੋਈ ਰੂਹ ਅਫਜ਼ਾ ਜਾਂ ਖਸਖਸ ਦਾ ਸ਼ਰਬਤ, ਇਹ ਮਿਲਾ ਕੇ ਪੀ ਸਕਦੇ ਨੇ।
ਅੱਛਾ, ਦੁੱਧ ਦੇ ਨਾਲ। ਤੇ ਜੇ ਕੋਈ ਦੁੱਧ ਨਹੀਂ ਪੀਂਦਾ, ਬੀਜ ਨਾਰੀਅਲ ਪਾਣੀ ਵਿੱਚ ਮਿਲਾ ਕੇ ਲੈ ਸਕਦੇ ਨੇ। ਸਰੋਤ ਕਹਿੰਦੇ ਨੇ ਕਿ ਨਾਰੀਅਲ ਪਾਣੀ ਆਪ ਵੀ ਠੰਡਾ ਹੁੰਦਾ ਹੈ।
ਹਾਂ, ਇਹ ਤਾਂ ਹੈ।
ਤੇ ਤੀਸਰਾ, ਜੇ ਮੰਨ ਲਓ ਨਾਰੀਅਲ ਪਾਣੀ ਵੀ ਨਹੀਂ ਹੈਗਾ ਤਾਂ ਫਿਰ ਸਾਦੇ ਪਾਣੀ ਨਾਲ ਵੀ ਇਹਨਾਂ ਨੂੰ ਮਿਲਾ ਕੇ ਲਿਆ ਜਾ ਸਕਦਾ ਹੈ, ਕੋਈ ਦਿੱਕਤ ਨਹੀਂ।
ਠੀਕ ਹੈ।
ਇੱਕ ਹੋਰ ਗੱਲ, ਸਰੋਤ ਇਹ ਵੀ ਦੱਸਦੇ ਨੇ ਕਿ Gond Katira ਦਾ ਨਾ ਆਪਣਾ ਕੋਈ ਖਾਸ ਸਵਾਦ ਨਹੀਂ ਹੁੰਦਾ।
ਅੱਛਾ, ਫਿੱਕੀ ਹੁੰਦੀ ਹੈ?
ਹਾਂ, ਬਿਲਕੁਲ। ਤਾਂ ਕਿਸੇ ਵੀ ਡਰਿੰਕ 'ਚ ਮਿਲਾਉਣੀ ਸੌਖੀ ਹੈ। ਤੇ ਲੈਣ ਦਾ ਸਮਾਂ, ਕਹਿੰਦੇ ਨੇ ਸਵੇਰੇ ਖਾਲੀ ਪੇਟ ਲਓ ਤਾਂ ਚੰਗਾ, ਪਰ ਜੇ ਦਿਨ 'ਚ ਵੀ ਕਦੇ ਗਰਮੀ ਜਿਹੀ ਲੱਗੇ ਉਦੋਂ ਵੀ ਲੈ ਸਕਦੇ ਨੇ।
ਤਾਂ ਕੁੱਲ ਮਿਲਾ ਕੇ ਇਹ ਸਰੋਤ ਇਹਨਾਂ ਦੋ ਚੀਜ਼ਾਂ ਨੂੰ, Gond Katira ਤੇ ਸਬਜ਼ਾ ਦੇ ਬੀਜਾਂ ਨੂੰ, ਸਰੀਰ ਦੀ ਗਰਮੀ ਕੱਢਣ ਲਈ ਬਹੁਤ ਅਸਰਦਾਰ ਮੰਨ ਰਹੇ ਨੇ ਤੇ ਖਾਸ ਕਰਕੇ ਜਲਦੀ ਅਸਰ ਕਰਨ ਦੀ ਗੱਲ ਤੇ ਕਾਫੀ ਜ਼ੋਰ ਦਿੱਤਾ ਗਿਆ।
ਬਿਲਕੁਲ। ਸਾਰ ਇਹੀ ਨਿਕਲਦਾ ਕਿ ਇਹ ਕੁਦਰਤੀ ਚੀਜ਼ਾਂ ਨੇ ਜੋ ਗਰਮੀ ਤੋਂ ਰਾਹਤ ਦੇਣ 'ਚ ਮਦਦ ਕਰ ਸਕਦੀਆਂ ਨੇ। ਪਰ ਜਿਵੇਂ ਪਹਿਲਾਂ ਕਿਹਾ, ਸਭ ਤੋਂ ਜ਼ਰੂਰੀ ਹੈ ਸਹੀ ਚੀਜ਼ ਦੀ ਪਹਿਚਾਣ ਕਰਨੀ, ਖਾਸ ਕਰਕੇ Gond Katira ਦੇ ਮਾਮਲੇ ਵਿੱਚ। ਸਰੋਤਾਂ ਨੇ ਇਸ ਬਾਰੇ ਚੇਤਾਵਨੀ ਦਿੱਤੀ ਹੈ।
ਹਾਂਜੀ, ਇਹ ਗੱਲ ਤਾਂ ਪੱਕੀ ਹੋ ਗਈ। ਅੰਤ ਵਿੱਚ ਨਾ ਇੱਕ ਸਵਾਲ ਮੇਰੇ ਮਨ ਵਿੱਚ ਆ ਰਿਹਾ ਹੈ। ਇਹ ਸਰੋਤ ਤਾਂ ਖਾਸ ਨੁਸਖਿਆਂ ਤੇ ਜ਼ਿਆਦਾ ਧਿਆਨ ਦੇ ਰਹੇ ਨੇ, ਪਰ ਕੀ ਇਹਨਾਂ ਦੇ ਨਾਲ-ਨਾਲ ਸਾਡੀ ਰੋਜ਼ ਦੀ ਖੁਰਾਕ ਜਾਂ ਪਾਣੀ ਪੀਣ ਦੀਆਂ ਆਦਤਾਂ ਵਿੱਚ ਵੀ ਕੋਈ ਛੋਟੇ-ਮੋਟੇ ਬਦਲਾਅ ਹੋ ਸਕਦੇ ਨੇ? ਮਤਲਬ ਕੁਝ ਐਸਾ ਜੋ ਲੰਬੇ ਸਮੇਂ ਲਈ ਸਰੀਰ ਦੀ ਗਰਮੀ ਨੂੰ ਠੀਕ ਰੱਖਣ ਵਿੱਚ ਮਦਦ ਕਰੇ? ਇਸ ਬਾਰੇ ਸੋਚਿਆ ਜਾ ਸਕਦਾ ਹੈ, ਹੈ ਨਾ?